ਹੈਲੋ ਜੀ, ਸਤਿ ਸ੍ਰੀ ਅਕਾਲ, ਨਮਸਤੇ, ਆਦਾਬ, ਜੈ ਮਾਤਾ ਦੀ, ਰਾਮ ਰਾਮ। ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ ਡੇਲੀ ਲਾਈਫ ਵਲੌਗ ਤੇ। ਹੋਰ ਸੁਣਾਓ, ਕੀ ਹਾਲ ਚਾਲ ਆ? ਅੱਜ ਹਾਲ ਠੀਕ ਹੀ ਲੱਗਣ ਡੇ ਸਾਰਿਆਂ ਦੇ, ਠੀਕ ਹੀ ਚਾਹੀਦੇ। ਤੇ ਅੱਜ ਅਸੀਂ ਬਣਾਵਾਂਗੇ ਬੂੰਦੀ ਵਾਲਾ ਰਾਇਤਾ ਤੇ ਬਣਾਵਾਂਗੇ ਵੱਖਰੇ ਤਰੀਕੇ ਨਾਲ। ਤੇ ਹੁਣ ਮੈਂ ਚੱਲਾਂ ਵਾਂ ਦਹੀਂ ਲੈਣ ਤੇ ਡੇਅਰੀ ਤੋਂ ਦਹੀਂ ਲਿਆ ਕੇ ਤੇ ਫਿਰ ਤੁਹਾਨੂੰ ਸਾਰਾ ਅਸੀਂ ਦੱਸਾਂਗੇ ਵਿੱਚ ਕਿਹੜਾ ਕਿਹੜਾ ਮਟੀਰੀਅਲ ਪੈਣਾ ਵਾ। ਤੇ ਪਹਿਲਾਂ ਮੈਂ ਦਹੀਂ ਲੈ ਆਵਾਂ ਜਾ ਕੇ ਦੁਕਾਨ ਤੋਂ। ਲਓ ਜੀ, ਦਹੀਂ ਲਿਆਂਦਾ ਵਾ ਜਾ ਕੇ ਦੁਕਾਨ ਤੋਂ ਤੇ ਦੋ ਪੈਕਟ ਦਹੀਂ ਦੇ ਲਿਆਂਦੇ ਮੈਂ ਤੇ ਥੋੜਾ ਜਿਹਾ ਮੰਮੀ ਨੇ ਜਮਾਇਆ ਸੀ ਘਰੇ। ਤੇ ਤੇ ਕੀ ਬਣਾਉਣਾ ਕੀ ਮੰਮੀ, ਕਾਹਦਾ ਰਾਇਤਾ ਬਣਾਉਣਾ ਸੀ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਬਣਾਵਾਂਗੇ ਬੂੰਦੀ ਵਾਲਾ ਰਾਇਤਾ। ਬੂੰਦੀ ਵਾਲਾ ਰਾਇਤਾ ਗਰਮੀਆਂ ਦੇ ਵਿੱਚ ਨਾ ਸਰੀਰ ਨੂੰ ਠੰਡਕ ਦੇਣ ਵਾਲਾ ਹੁੰਦਾ ਵਾ ਤੇ ਬਹੁਤ ਹੀ ਸਵਾਦ ਲੱਗਦਾ ਵਾ ਤੇ ਸਾਰੇ ਖੁਸ਼ ਹੋ ਕੇ ਖਾਂਦੇ ਆ। ਤੇ ਦਹੀਂ ਜਿਹੜਾ ਵਾ ਉਹ ਹਮੇਸ਼ਾ ਖੱਟਾ ਨਹੀਂ ਹੋਣਾ ਚਾਹੀਦਾ, ਦਹੀਂ ਥੋੜਾ ਜਿਹਾ ਮਿੱਠਾ ਹੀ ਹੋਣਾ ਚਾਹੀਦਾ ਵਾ, ਤਾਂ ਹੀ ਰਾਇਤਾ ਜਿਹੜਾ ਵਾ ਰਾਇਤੇ ਦਾ ਸਵਾਦ ਆਊਗਾ। ਤੇ ਵਿਆਹਾਂ ਸ਼ਾਦੀਆਂ ਦੇ ਵਿੱਚ ਵੀ ਇਹ ਰਾਇਤਾ ਜਿਹੜਾ ਵਾ, ਇਹਦੇ ਤੋਂ ਬਿਨਾਂ ਜਿਹੜੀ ਰੋਟੀ ਦਾ ਮਜ਼ਾ ਨਹੀਂ ਆਉਂਦਾ। ਵਿਆਹ ਸ਼ਾਦੀ ਦੇ ਵਿੱਚ ਤੇ ਰਾਇਤਾ ਜ਼ਰੂਰ ਹੁੰਦਾ ਵਾ, ਭਾਵੇਂ ਭੱਲਿਆਂ ਵਾਲਾ ਹੋਵੇ, ਭਾਵੇਂ ਬੂੰਦੀ ਵਾਲਾ ਹੋਵੇ ਕੋਈ, ਪਰ ਜ਼ਿਆਦਾ ਬੂੰਦੀ ਵਾਲਾ ਹੀ ਹੁੰਦਾ ਵਾ। ਤੇ ਆਓ ਤੁਹਾਨੂੰ ਦੱਸਦੇ ਹਾਂ ਕਿ ਆਪਾਂ ਬੂੰਦੀ ਦਾ ਰਾਇਤਾ ਬਣਾਉਣ ਲੱਗੇ ਹਾਂ ਤੇ ਇਹਦੇ ਵਿੱਚ ਕੀ ਕੀ ਪਾਉਣਾ।
ਮੰਮੀ, ਕੀ ਕੀ ਪੈਣਾ ਇਹ 'ਚ?
ਇਹਦੇ ਵਿੱਚ ਆਪਾਂ ਦਹੀਂ ਲਿਆ ਵਾ। ਦਹੀਂ ਆਪਾਂ ਦੋ ਪੈਕਟ ਲਿਆਂਦੇ ਆ ਵੀ ਮਤਲਬ ਦਹੀਂ ਦੋ ਸੌ ਪੰਜਾਹ ਗ੍ਰਾਮ ਪਾਈਆ ਦਹੀਂ ਹੋਣਾ ਵਾ ਇਹ, ਤੇ ਫਰੈਸ਼ ਦਹੀਂ ਆ, ਦਹੀਂ ਬਹੁਤ ਵਧੀਆ ਦਹੀਂ ਆ, ਥੋੜਾ ਜਿਹਾ ਆਪਾਂ ਘਰ ਜਮਾਇਆ ਸੀ। ਤੇ ਬਾਕੀ ਆਹ ਲਏ ਆਪਾਂ ਬੂੰਦੀ ਲਈ ਆ, ਜਿਹਨੂੰ ਆਪਾਂ ਕਹਿ ਦਿੰਦੇ ਆ ਵੀ ਦਹੀਂ ਵਾਲੀ ਬੂੰਦੀ, ਤੇ ਇਹ ਆਪਾਂ ਲਈ ਆ। ਤੇ ਇਹ ਆਪਾਂ ਅੱਧੀ ਕੌਲੀ ਤੋਂ ਥੋੜੀ ਜ਼ਿਆਦਾ ਵਾ। ਤੇ ਆਹ ਆਪਾਂ ਪੁਦੀਨਾ ਲਿਆ ਵਾ। ਪੁਦੀਨੇ ਦੇ ਨਾਲ ਨਾ ਉਹਦਾ ਬੂੰਦੀ ਵਾਲੇ ਰਾਇਤੇ ਦਾ ਟੇਸਟ ਜਿਹੜਾ ਬਹੁਤ ਹੀ ਵਧੀਆ ਆਉਂਦਾ ਵਾ। ਤੇ ਆਹ ਆਪਾਂ ਲਏ ਆ ਜੀਰਾ ਭੁੰਨ ਕੇ ਤੇ ਉਹਨੂੰ ਥੋੜਾ ਜਿਹਾ ਦਰੜਫੜ ਜਿਹਾ ਕਰ ਲਿਆ। ਕਾਲੀ ਮਿਰਚ ਲਈ ਆ, ਉਹਨੂੰ ਵੀ ਆਪਾਂ ਕੁੱਟ ਲਿਆ ਥੋੜਾ ਜਿਹਾ ਭੁੰਨ ਕੇ। ਤੇ ਕਿਉਂਕਿ ਕਾਲੀ ਮਿਰਚ ਤੇ ਜੀਰੇ ਦੇ ਨਾਲ ਨਾ ਦਹੀਂ ਦੇ ਵਿੱਚ ਬਹੁਤ ਜ਼ਿਆਦਾ ਹਾਜ਼ਮੇ ਵਾਲਾ ਦਹੀਂ ਬਣਦਾ ਤੇ ਬਹੁਤ ਹੀ ਟੇਸਟੀ ਬਣਦਾ ਵਾ। ਆਹ ਆਪਾਂ ਪੁਦੀਨਾ ਉਹ ਲਿਆ ਵਾ।
ਫੂਦਨਾ?
ਨਹੀਂ, ਆਹ ਪੁਦੀਨਾ ਵਾ ਤੇ ਆਹ ਇਹਦੇ 'ਚ ਹਰੀ ਮਿਰਚ ਹੈਗੀ।
ਹਰੀ ਮਿਰਚ, ਹਾਂ, ਇਹ 'ਚ ਹਰੀ ਮਿਰਚ।
ਹਾਂ,
ਤਾਂ ਆਹ ਕਾਹਦੇ ਲਈ ਲਿਆ ਮੈਂ ਪੱਤੀਆਂ ਵਾਲਾ ਪੁ- ਪੁਦੀਨਾ?
ਆਹ ਉੱਤੇ ਸਜਾਵਾਂਗੇ ਨਾ।
ਇਹ ਸਜਾਉਣ ਵਾਸਤੇ।
ਹੂੰ, ਆਹ ਹਰੀ ਮਿਰਚ ਕੱਟੀ ਆ, ਇਹ ਪਾਵਾਂਗੇ ਵਿੱਚ ਤੇ ਬਾਕੀ ਆਪਾਂ ਮਿਰਚ ਮਸਾਲੇ ਪਾਵਾਂਗੇ। ਤੇ ਹੁਣ ਆਪਾਂ ਦਹੀਂ ਨੂੰ ਨਾ ਥੋੜਾ ਜਿਹਾ ਕਰਦੇ ਆ, ਮਤਲਬ ਕਿ ਇਹਨੂੰ ਨਰਮ ਕਰਦੇ ਆ ਆਪਾਂ।
ਇਹਨੂੰ ਦਹੀਂ ਨੂੰ ਨਰਮ ਕਰ ਲੈਣਾ ਚੰਗੀ ਤਰ੍ਹਾਂ।
ਪਹਿਲਾਂ ਆਪਾਂ ਥੋੜਾ ਜਿਹਾ ਪਾਣੀ ਪਾ ਕੇ ਨਾ ਤੇ ਇਹਨੂੰ ਭਿਓ ਦਿੰਦੇ ਆ ਬੂੰਦੀ ਨੂੰ, ਇਹ ਬੂੰਦੀ ਸਾਡੀ ਜਿਹੜੀ ਉਹ ਨਰਮ ਹੋ ਜੇ ਥੋੜੀ ਜਿਹੀ। ਕਈ ਪਹਿਲਾਂ ਵੀ ਭਿਓ ਦਿੰਦੇ, ਕਈ ਗਰਮ ਪਾਣੀ 'ਚ ਭਿਓ ਦਿੰਦੇ, ਪਰ ਇਸੇ ਤਰ੍ਹਾਂ ਵੀ ਹੋ ਜਾਂਦੀ ਆ। ਤੇ ਕਈ ਵੈਸੇ ਵੀ ਉਹਦੇ ਵਿੱਚ ਪਾ ਲੈਂਦੇ ਦਹੀਂ ਦੇ ਵਿੱਚ। ਤੇ ਹੁਣ ਆਪਾਂ ਦਹੀਂ ਨੂੰ ਨਾ ਇਹਦੇ ਵਿੱਚ ਪਾਵਾਂਗੇ ਬੋਲ ਦੇ ਵਿੱਚ।
ਦਹੀਂ ਇੰਨਾ ਟੇਸਟੀ ਬਣਦਾ, ਇਹਨੂੰ ਨਾ ਆਪਾਂ ਥੋੜਾ ਜਿਹਾ ਫੈਂਟ ਲਾਂਗੇ। ਦਹੀਂ ਵੇਖੋ ਸਾਡਾ ਕਿੰਨਾ ਵਧੀਆ ਵਾ, ਮਿੱਠਾ ਦਹੀਂ ਆ। ਤੇ ਰਾਇਤੇ ਖਾਣ ਦਾ ਮਤਲਬ ਕਿ ਬੂੰਦੀ ਵਾਲਾ ਰਾਇਤਾ ਖਾਣ ਦਾ ਸਵਾਦ ਆ ਜਾਊਗਾ।
ਇਹਨੂੰ ਫੈਂਟ ਫੈਂਟੀ ਦਾ ਕਿਉਂ ਮੰਮੀ?
ਇਹਨੂੰ ਫੈਂਟੀ ਦਾ ਤਾਂ ਵਾ ਕਿ ਇਹ ਜਿਹੜਾ ਰਾਇਤਾ ਨਾ ਮੁੜ ਕੇ ਫਿਰ ਜਿਸ ਤਰ੍ਹਾਂ ਬਾਜ਼ਾਰ ਦਾ ਰਾਇਤਾ ਹੁੰਦਾ ਨਾ, ਇਸ ਤਰ੍ਹਾਂ ਬਣਦਾ ਵਾ ਕਿ ਫੈਂਟਣ ਦੇ ਨਾਲ ਜਿਹੜੇ ਫੁੱਟਕੜੀਆਂ ਜਿਹੀਆਂ ਨੇ ਵੱਜਦੀਆਂ ਢੇਲੀਆਂ ਜਿਹੀਆਂ, ਤੇ ਇਸ ਤਰ੍ਹਾਂ ਸਵਾਦ ਨਹੀਂ ਲੱਗਦਾ ਫਿਰ ਜੇ ਮੋਟਾ ਮੋਟਾ ਦਹੀਂ ਵਾਂਗੂ ਹੋਵੇ।
ਹੂੰ ਹੂੰ
ਤੇ ਹੁਣ ਆਪਾਂ ਇਹਨੂੰ ਫੈਂਟ ਲੈਣਾ ਵਾ।
ਕੋਈ ਇਦਾਂ ਫੈਂਟਣਾ ਜੋ ਵੇਖੋ ਜਿਹੜੀਆਂ ਢੇਲੀਆਂ ਜਿਹੀਆਂ ਸੀ ਨਾ, ਉਹ ਵੇਖ ਲਓ ਹੁਣ ਹਟ ਗਈਆਂ ਵਾ, ਤੇ ਉਹੀ ਢੇਲੀਆਂ ਜਿਹੀਆਂ ਮੂੰਹ ਚ ਆਉਂਦੀਆਂ। ਤੇ ਜਿਹੜਾ ਵੈਸੇ ਵੀ ਰਾਇਤੇ ਵਾਲਾ ਦਹੀਂ ਹੁੰਦਾ, ਉਹਨੂੰ ਫੈਂਟ ਕੇ ਬਣਾਈਦਾ ਵਾ, ਹਨਾ ਮੰਮੀ?
ਹਾਂ, ਦਹੀਂ ਦੇ ਹੁਣ ਸਾਡਾ ਦਹੀਂ ਜਿਹੜਾ ਵਾ ਨਾ ਪੂਰਾ ਵੇਖੋ ਕਿੰਨਾ ਵਧੀਆ ਨਰਮ ਨਰਮ ਜਿਹਾ ਬਣ ਗਿਆ ਵਾ।
ਦੇਖ ਲਓ ਦੁੱਧ ਵਾਂਗੂ ਹੋ ਗਿਆ ਪਤਲਾ ਜਿਹਾ, ਪਹਿਲਾਂ ਢੇਲੀਆਂ ਜਿਹੀਆਂ ਵੱਜੀਆਂ ਸੀ।
ਹਾਂ, ਤੇ ਮਧਾਣੀ ਦੇ ਨਾਲ ਵੀ ਆਪਾਂ ਕਰ ਸਕਦੇ ਆ, ਪਰ ਦਹੀਂ ਜਿਹੜਾ ਤਾਜ਼ਾ ਦਹੀਂ ਹੁੰਦਾ ਨਾ, ਉਹ ਇਸ ਤਰ੍ਹਾਂ ਹੀ ਬੜਾ ਵਧੀਆ ਹੋ ਜਾਂਦਾ ਵਾ। ਤੇ ਇਹਨੂੰ ਆਪਾਂ ਬਹੁਤਾ ਪਤਲਾ ਨਹੀਂ ਕਰਨਾ, ਬਹੁਤਾ ਪਤਲਾ ਵੀ ਚੰਗਾ ਨਹੀਂ ਲੱਗਦਾ। ਤੇ ਹੁਣ ਆਪਾਂ ਜਿਹੜੀ ਬੂੰਦੀ ਭਿਉਂਈ ਸੀ ਨਾ ਪਾਣੀ ਦੇ ਵਿੱਚ, ਤੇ ਵੇਖੋ ਨਰਮ ਹੋ ਗਈ ਆ। ਵੇਖੋ ਕਿੱਡੀ ਸੋਹਣੀ ਨਰਮ ਹੋ ਗਈ ਆ, ਪਾਣੀ ਸਾਰਾ ਚੂਸ ਲਿਆ। ਹੁਣ ਆਪਾਂ ਹੋਰ ਪਾਣੀ ਨਹੀਂ ਪਾਉਣਾ, ਹੁਣ ਇਹਦੇ ਵਿੱਚ ਹੀ ਨਾ ਆਪਾਂ ਆਹ ਬੂੰਦੀ ਜਿਹੜੀ ਵਿੱਚ ਪਾ ਦਾਂਗੇ ਆਪਾਂ। ਵੇਖੋ ਕਿੰਨੀ ਵਧੀਆ ਬੂੰਦੀ ਬਣੀ ਆ, ਦਹੀਂ ਕਿੰਨਾ ਵਧੀਆ ਵੇਖੋ। ਕਿਉਂਕਿ ਬਹੁਤਾ ਪਤਲਾ ਜਿਹੜਾ ਦਹੀਂ ਹੈ ਨਾ, ਉਹ ਵੀ ਠੀਕ ਨਹੀਂ ਲੱਗਦਾ, ਸਵਾਦ ਨਹੀਂ ਲੱਗਦਾ ਮੁੜ ਕੇ। ਤੇ ਆਹ ਵੇਖੋ ਕਿੰਨਾ ਇਸ ਤਰ੍ਹਾਂ ਦਾ ਦਹੀਂ ਰੱਖਣਾ ਜੇ। ਤੇ ਕੁਛ ਜਦੋਂ ਆਪਾਂ ਬੂੰਦੀ ਜਿਹੜੀ ਉਹ ਤੇ ਪਹਿਲਾਂ ਹੀ ਸਾਡੀ ਨਰਮ ਹੋ ਗਈ ਆ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਆਹ ਜਿਹੜਾ ਜੀਰਾ ਆਪਾਂ ਭੁੰਨਿਆ ਹੈ, ਜੀਰਾ ਜਿਹੜਾ ਕੁੱਟਿਆ ਸੀ ਨਾ, ਇਹ ਵੀ ਵਿੱਚ ਪਾ ਦਾਂਗੇ ਆਪਾਂ। ਥੋੜਾ ਜਿਹਾ ਆਪਾਂ ਰੱਖਾਂਗੇ ਉੱਤੇ ਛਿੜਕਣ ਵਾਸਤੇ। ਤੇ ਆਹ ਥੋੜਾ ਅੱਧਾ ਚਮਚਾ ਆਪਾਂ ਜੀਰੇ ਦਾ ਪਾਤਾ ਤੇ ਅੱਧਾ ਚਮਚਾ ਹੀ ਆਪਾਂ ਕਾਲੀ ਮਿਰਚ ਕੁੱਟ ਕੇ ਪਾਈ ਹੈ। ਤੇ ਆਹ ਜਿਹੜੀ ਹਰੀ ਮਿਰਚ ਵਾ ਆਪਾਂ ਕੱਟੀ ਆ, ਇਹ ਵੀ ਪਾ ਦਾਂਗੇ ਵਿੱਚ। ਤੇ ਆਹ ਪੁਦੀਨੇ ਦੇ ਪੱਤੇ ਪਾਵਾਂਗੇ ਵਿੱਚ। ਪੁਦੀਨੇ ਦੇ ਪੱਤੇ ਪਾਉਣ ਨਾਲ ਦਹੀਂ ਦਾ ਟੇਸਟ ਜਿਹੜਾ ਬਹੁਤ ਵਧੀਆ ਆਉਂਦਾ ਵਾ।
ਵੇਖੋ ਕਿੰਨਾ ਵਧੀਆ ਲੱਗਣ ਡਿਆ, ਕਿੰਨਾ ਸੋਹਣਾ ਲੱਗਣ ਡਿਆ। ਤੇ ਇਹ ਵੇਖ ਲਓ, ਵੇਖਣ 'ਚ ਇੰਨਾ ਸੋਹਣਾ ਲੱਗਣ ਡਿਆ ਤੇ ਖਾਣ 'ਚ ਕਿੰਨਾ ਸਵਾਦ ਹੋਊਗਾ। ਤੇ ਅਸਲੀ ਚੀਜ਼ ਜਿਹੜੀ ਹੁਣ ਪੈਣ ਲੱਗੀ ਆ, ਇਹ ਕਰਦੀ ਆ ਹਾਜ਼ਮੇ ਨੂੰ ਐ ਸੈੱਟ। ਹਾਂ,
ਥੋੜੀ ਜਿਹੀ ਆਪਾਂ ਹਿੰਗ ਪਾਵਾਂਗੇ ਵਿੱਚ, ਥੋੜੀ ਜਿਹੀ ਪਾਉਣੀ ਹੈ ਬਿਲਕੁਲ।
ਤੇ ਇਹਦੇ ਨਾਲ ਖੁਸ਼ਬੂ ਵੀ ਬੜੀ ਵਧੀਆ ਆਉਂਦੀ ਆ ਤੇ ਟੇਸਟ ਵੀ ਬੜਾ ਆਉਂਦਾ ਤੇ ਭੁੱਖ ਬੜੀ ਲੱਗਦੀ ਆ। ਹਿੰਗ ਦੇ ਨਾਲ ਭੁੱਖ ਬਹੁਤ ਲੱਗਦੀ।
ਹੁਣ ਆਪਾਂ ਪਾਵਾਂਗੇ ਅੱਧਾ ਚਮਚਾ ਪਾਵਾਂਗੇ ਆਪਾਂ ਨਮਕ ਦਾ।
ਅੱਧਾ ਕੁ ਚਮਚਾ, ਅੱਧੇ ਤੋਂ ਘੱਟ ਹੀ ਆ, ਤੇ ਚੌਥਾ ਹਿੱਸਾ ਚਮਚੇ ਦਾ ਮਤਲਬ ਕਿ ਚੌਥਾ ਹਿੱਸਾ ਪਾਵਾਂਗੇ ਆਪਾਂ। ਇਹ ਪਾਵਾਂਗੇ ਲਾਲ ਮਿਰਚ, ਕੁੱਟੀ ਹੋਈ ਲਾਲ ਮਿਰਚ, ਤੇ ਅੱਧਾ ਚਮਚਾ ਪਾਵਾਂਗੇ ਆਪਾਂ ਗਰਮ ਮਸਾਲਾ। ਨਮਕ ਜਿਹੜਾ ਵਾ ਤੁਸੀਂ ਆਪਣੀ ਲੋੜ ਅਨੁਸਾਰ ਪਾਉਣਾ ਵਾ, ਕਿਉਂਕਿ ਕਈ ਕੋਈ ਘੱਟ ਖਾਂਦਾ, ਕੋਈ ਵੱਧ ਖਾਂਦਾ ਵਾ। ਹੁਣ ਇਹਨੂੰ ਆਪਾਂ ਮਿਕਸ ਕਰ ਦਾਂਗੇ ਤੇ ਦਹੀਂ ਵੇਖੋ ਸਾਡਾ ਇੰਨਾ ਵਧੀਆ ਬਣਿਆ ਵਾ ਕਿ ਬਾਜ਼ਾਰ ਦੇ ਵਿੱਚ ਜਿਹੜਾ ਖਾਂਦੇ ਨਾ ਲੋਕੀ ਗਰਮੀਆਂ ਦੇ ਵਿੱਚ ਠੰਡਾ ਠੰਡਾ ਦਹੀਂ, ਉਸ ਤਰ੍ਹਾਂ ਦਾ ਦਹੀਂ ਬਣਿਆ ਜੇ। ਤੇ ਘਰ ਜਿਹੜਾ ਵਾ ਉਹ ਆਪਾਂ ਫਰੈਸ਼ ਬਣਾ ਕੇ ਖਾਵਾਂਗੇ ਤੇ ਰੋਟੀ ਖਾਣ ਦਾ ਜਿਹੜਾ ਉਹ ਮਜ਼ਾ ਆ ਜਾਂਦਾ ਦਹੀਂ ਦੇ ਨਾਲ।
ਭੁੱਖ ਵੀ ਪੂਰੀ ਲੱਗਦੀ।
ਭੁੱਖ ਪੂਰੀ ਲੱਗਦੀ ਆ। ਤੇ ਵੈਸੇ ਇਹ ਇਕੱਲਾ ਦਹੀਂ ਵੀ ਜਿਹੜਾ ਨਾ, ਇਹ ਵੀ ਬਹੁਤ ਸਵਾਦ ਲੱਗਦਾ, ਟੇਸਟੀ। ਕਈ ਮਤਲਬ ਬਾਜ਼ਾਰੋਂ ਲੈ ਕੇ ਖਾਂਦੇ ਆ, ਚੇਚਾ ਲੈ ਕੇ ਖਾਂਦੇ ਆ ਇਹ ਦਹੀਂ ਜਿਹੜਾ। ਤੇ ਜੇ ਆਪਾਂ ਘਰ ਬਣਾ ਕੇ ਖਾਵਾਂਗੇ ਤੇ ਅਸੀਂ ਆਪਣੇ ਹੱਥੀਂ ਬਣਾਵਾਂਗੇ ਤੇ ਬੜਾ ਵਧੀਆ ਬਣੂਗਾ।
ਲਓ ਜੀ, ਵੇਖੋ ਅਸੀਂ ਦਹੀਂ ਦਿੱਤਾ ਵਾ ਸਜਾ, ਰਾਇਤੇ ਵਾਲਾ ਦਹੀਂ ਕਿੱਡਾ ਸੋਹਣਾ ਲੱਗਣ ਡਿਆ, ਜਿੱਦਾਂ ਵਿਆਹਾਂ ਸ਼ਾਦੀਆਂ ਦੇ ਵਿੱਚ ਸਜਾ ਕੇ ਰੱਖਿਆ ਹੁੰਦਾ ਨਾ, ਉਦਾਂ ਦਾ ਲੱਗਣ ਡਿਆ ਮੰਮੀ ਬਿਲਕੁਲ।
ਠੰਡਾ ਠੰਡਾ।
ਮੰਮੀ ਤੁਸੀਂ ਤਾਂ ਵੱਟ ਹੀ ਕੱਢਦੇ ਦਹੀਂ ਦੇ।
ਲਓ ਜੀ, ਦਹੀਂ ਬਹੁਤ ਵਧੀਆ ਬਣਿਆ ਵਾ। ਬੂੰਦੀ ਵਾਲਾ ਦਹੀਂ, ਬੂੰਦੀ ਵਾਲਾ ਰਾਇਤਾ ਵੀ ਬੋਲ ਦਿੰਦੇ ਆ। ਠੰਡਾ ਠੰਡਾ ਦਹੀਂ ਗਰਮੀਆਂ 'ਚ ਖਾਣ ਵਾਲਾ, ਤੇ ਗਰਮੀਆਂ ਦੇ ਵਿੱਚ ਖਾਓ ਤੇ ਦਹੀਂ ਖਾਣ ਦਾ ਮਜ਼ਾ ਹੀ ਆ ਜਾਂਦਾ।
ਮੈਂ ਗਰੰਟੀ ਨਾਲ ਕਹਿ ਦਿੰਦਾ ਵਾ, ਜਿਹੜਾ ਵੀ ਖਾਊਗਾ ਨਾ ਉਹਨੂੰ ਸਬਜ਼ੀ ਦੀ ਲੋੜ ਨਹੀਂ, ਉਹਨੇ ਦਹੀਂ ਨਾਲ ਹੀ ਦਸ ਬਾਰਾਂ ਫੁਲਕੇ ਖਾ ਜਾਣੇ ਆ, ਇੰਨਾ ਸਵਾਦ ਬਣਿਆ ਵਾ। ਉਹਨੇ ਕਹਿਣਾ ਸਬਜ਼ੀ ਮੈਂ ਖਾਣੀ ਨਹੀਂ ਆ, ਮੈਂ ਅੱਜ ਦਹੀਂ ਨਾਲ ਹੀ ਰੋਟੀ ਖਾਣੀ ਆ। ਤੇ ਤੁਸੀਂ ਵੀ ਆਪਣੇ ਘਰ ਜ਼ਰੂਰ ਬਣਾ ਕੇ ਵੇਖਿਓ।
ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਸਾਡਾ ਦਹੀਂ ਵਾਲਾ ਜਿਹੜਾ ਬੂੰਦੀ ਵਾਲਾ ਦਹੀਂ ਆ, ਉਹ ਬਣਾਉਣਾ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ ਵਾ ਰਾਇਤਾ, ਤੇ ਤੁਸੀਂ ਕਿਹੜੇ ਤਰੀਕੇ ਨਾਲ ਬਣਾਉਂਦੇ ਜੇ, ਸਾਨੂੰ ਇਹ ਵੀ ਦੱਸਣਾ ਕਮੈਂਟ ਕਰਕੇ। ਤੇ ਪਿਆਰੇ ਪਿਆਰੇ ਕਮੈਂਟ ਕਰਿਆ ਕਰੋ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਤੇ ਜਿਹੜੇ ਸਾਡੇ ਚੈਨਲ ਤੇ ਨਵੇਂ ਆ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਜ਼ਰੂਰ ਕਰਿਆ ਕਰੋ। ਤੁਹਾਡੇ ਕਮੈਂਟ ਜਿਹੜੇ ਬਹੁਤ ਹੀ ਵਧੀਆ ਆਉਂਦੇ, ਪਿਆਰੇ ਪਿਆਰੇ। ਤੇ ਆਪਾਂ ਕਿਸੇ ਦਿਨ ਤੁਹਾਡੇ ਨਾਂ ਲਵਾਂਗੇ ਕਿ ਕੌਣ ਕੌਣ ਸਾਨੂੰ ਕਮੈਂਟ ਕਰਦਾ ਵਾ, ਤੇ ਸਾਨੂੰ ਬੜੀ ਖੁਸ਼ੀ ਹੁੰਦੀ ਹੈ ਜਦੋਂ ਤੁਸੀਂ ਕਮੈਂਟ ਕਰਦੇ ਜੋ।
ਹੁਣ ਸਾਡੀ ਫੈਮਿਲੀ ਬਣ ਗਈ ਏ।
ਬਹੁਤ ਬਹੁਤ ਵਧੀਆ ਕਮੈਂਟ ਕਰਦੇ ਜੋ ਤੁਸੀਂ, ਸਾਰੇ ਕਰਦੇ ਆ ਕਮੈਂਟ ਬਹੁਤ ਵਧੀਆ।
ਅਸੀਂ ਸਾਰਿਆਂ ਦੇ ਕਮੈਂਟ ਪੜ੍ਹਦੇ ਆਂ, ਕੱਲਾ ਕੱਲਾ ਕਮੈਂਟ ਪੜ੍ਹੀਦਾ ਵਾ, ਕਿਉਂਕਿ ਸਾਨੂੰ ਬੜੀ ਖੁਸ਼ੀ ਹੁੰਦੀ ਜਦੋਂ ਕੋਈ ਆਪਣਾ ਭੈਣ ਭਰਾ ਕਮੈਂਟ ਕਰਦਾ ਵਾ, ਤੇ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ।
ਹਾਂ।
ਤੇ ਇਦਾਂ ਵਧੀਆ ਵਧੀਆ ਕਮੈਂਟ ਕਰਿਆ ਕਰੋ। ਜੇ ਕੋਈ ਤੁਸੀਂ ਰੈਸਪੀ ਦੱਸਣੀ ਹੈ ਸਪੈਸ਼ਲ, ਤਾਂ ਵੀ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ, ਅਸੀਂ ਕੋਸ਼ਿਸ਼ ਕਰਾਂਗੇ ਬਣਾਉਣ ਦੀ। ਤੇ ਅਸੀਂ ਇਦਾਂ ਹੀ ਤੁਹਾਡੇ ਵਾਸਤੇ ਵਧੀਆ ਵਧੀਆ ਵੀਡੀਓ ਲੈ ਕੇ ਆਇਆ ਕਰਾਂਗੇ, ਰੈਸਪੀ ਵਾਲੀਆਂ, ਕੁਕਿੰਗ ਵਾਲੀਆਂ, ਤੇ ਬਲੌਗ ਵੀ ਅਸੀਂ ਹੁਣ ਬਣਾਇਆ ਕਰਾਂਗੇ।
ਤੇ
ਫਟਾਫਟ ਸਾਡੇ ਚੈਨਲ ਨੂੰ ਨਾ ਸਪੋਰਟ ਕਰੋ ਤੇ ਅੱਗੇ ਵਧਾਓ ਤੇ ਦੱਬ ਕੇ ਸਬਸਕ੍ਰਾਈਬ ਕਰਿਆ ਕਰੋ। ਜਿਹੜੇ ਵੀ ਸਾਡੇ ਚੈਨਲ ਤੇ ਨਵੇਂ ਆ ਨਾ, ਵੀਡੀਓ ਨੂੰ ਪੂਰੀ ਵੇਖਿਆ ਕਰੋ, ਕੱਟਿਆ ਨਾ ਕਰੋ ਵਿੱਚੋਂ। ਤੇ ਜਿਹੜੇ ਆਉਂਦੀਆਂ ਮਸ਼ਹੂਰੀਆਂ ਉਹ ਵੀ ਵੇਖਿਆ ਕਰੋ ਪੂਰੀਆਂ ਹੀ, ਤੇ ਸਾਡੇ ਚੈਨਲ ਨੂੰ ਸਪੋਰਟ ਮਿਲੇ ਥੋੜ੍ਹੀ ਜਿਹੀ। ਅੱਗੇ ਵੀ ਤੁਸੀਂ ਸਾਡਾ ਪਰਿਵਾਰ ਜੇ ਤੇ ਸਾਡੇ ਸਬਸਕ੍ਰਾਈਬਰ ਜਿੰਨੇ ਵੀ ਆ ਸਾਡੇ ਬਹੁਤ ਵਧੀਆ ਵਾ ਤੇ ਵੇਂਹਦੇ ਆ, ਸਪੋਰਟ ਕਰਦੇ ਆ। ਤੇ ਹੁਣ ਸਾਡਾ ਦਹੀਂ ਵਾਲਾ ਜਿਹੜਾ ਬੂੰਦੀ ਵਾਲਾ ਰਾਇਤਾ ਵਾ, ਉਹ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ ਵਾ, ਤੁਸੀਂ ਸਾਨੂੰ ਜ਼ਰੂਰ ਦੱਸਣਾ ਤੇ ਸਾਡੇ ਤਰੀਕੇ ਨਾਲ ਬਣਾਉਣਾ, ਸਾਰੇ ਖੁਸ਼ ਹੋ ਕੇ ਖਾਣਗੇ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਫਿਰ ਅਸੀਂ ਰੈਸਪੀ ਲੈ ਕੇ ਹੋਰ ਆਵਾਂਗੇ ਤੁਹਾਡੇ ਲਈ।